Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ। ਹਰਿਆਣਾ ਦੀਆਂ 90 ਵਿਧਾਨ ਸਭਾ ਚੋਣਾਂ ਲਈ ਮਹਾ ਸੰਗਰਾਮ ਹੋਣ ਜਾ ਰਿਹਾ ਹੈ। ਸੋ ਇਸ ਮਹਾ ਸੰਗਰਾਮ ਦੀ ਸ਼ੁਰੂਆਤ ਅੱਜ ਨੋਮੀਨੇਸ਼ਨ ਪ੍ਰਕਿਰਿਆ ਤੋਂ ਲਗਭਗ ਸ਼ੁਰੂ ਹੋ ਚੁੱਕੀ ਹੈ। ਸੋ ਇਹਨਾਂ ਚੋਣਾਂ ਨੂੰ ਲੈ ਕੇ ਇਸ ਵਾਰ ਕਾਂਗਰਸ, ਬੀਜੇਪੀ, ਜੇਜੇਪੀ, ਏਐਸਪੀ ਅਤੇ ਇਨੈਲੋ ਵੱਲੋਂ ਆਪਣੇ ਉਮੀਦਵਾਰਾਂ ਦੇ ਨਾਵਾਂ ਦੀਆਂ ਸੂਚੀਆਂ ਦੇ ਐਲਾਨ ਵੀ ਕਰਨੇ ਸ਼ੁਰੂ ਕਰ ਦਿੱਤੇ ਨੇ। ਬੀਜੇਪੀ ਵੱਲੋਂ ਆਪਣੇ 67 ਉਮੀਦਵਾਰਾਂ ਦੇ ਨਾਵਾਂ ਤੇ ਮੋਹਰ ਲਾ ਦਿੱਤੀ ਗਈ ਹੈ। ਇਸ ਦੇ ਨਾਲ ਹੀ ਜੇਜੇਪੀ ਤੇ ਏਐਸਪੀ ਵੱਲੋਂ ਆਪਣੇ 15 ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ। ਭਾਵੇਂ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਨੂੰ ਲੈ ਕੇ ਵੱਡੀ ਜਿਹੜੀ ਚਰਚਾ ਛਿੜੀ ਹੋਈ ਹੈ, ਸਹਿਮਤੀ ਹੋਣ ਦੀ ਗੱਲ ਕਹੀ ਜਾ ਰਹੀ ਹੈ। ਸੋ ਇਹਨਾਂ ਬੈਠਕਾਂ ਦਾ ਦੌਰ ਦਿੱਲੀ ਦੇ ਵਿੱਚ ਜਾਰੀ ਹੈ। ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਾਲੇ ਲਗਾਤਾਰ ਜਿਹੜੀ ਗੱਲਬਾਤ ਉਹ ਦਿੱਲੀ ਦੇ ਵਿੱਚ ਚੱਲ ਰਹੀ ਹੈ। ਭਾਵੇਂ ਕਿ ਕਾਂਗਰਸ ਵੱਲੋਂ 30-35 ਦੇ ਕਰੀਬ ਜਿਹੜੇ ਉਮੀਦਵਾਰ ਨੇ, ਉਹਨਾਂ ਦੀ ਅੰਤਮ ਸ਼ੋਹਾਂ ਦੀ ਜਿਹੜੀ ਸੂਚੀ ਹੈ, ਕਾਂਗਰਸ ਹਾਈ ਕਮਾਂਡ ਨੂੰ ਸੌਂਪ ਦਿੱਤੀ ਹੈ ਤੇ ਹੋ ਸਕਦਾ ਵੀ ਅੱਜ ਪਹਿਲੀ ਸੂਚੀ ਦੀ ਲਿਸਟ ਵੀ ਜਾਰੀ ਹੋ ਸਕਦੀ ਹੈ। ਸੋ ਇਸ ਵਾਰ ਹਰਿਆਣਾ ਦਾ ਧਰਾਤਲ ਕਿੱਦਾਂ ਦਾ ਹੋਵੇਗਾ, ਕਿੱਥੇ ਖੜਾ ਹੈ ਕਾਂਗਰਸ ਦਾ ਵਕਾਰ, ਕਿੱਥੇ ਬੀਜੇਪੀ ਕਰੇਗੀ ਰਾਈਜ਼, ਜੇਜੇਪੀ ਆਖਰ ਕਿੱਦਾਂ ਵੋਟਾਂ ਮੰਗਣ ਦੇ ਲਈ ਲੋਕਾਂ ਦੇ ਦਰਵਾਜ਼ਿਆਂ ਤੇ ਕਿਸ ਢੰਗ ਦੇ ਨਾਲ ਕਿਹੜੀਆਂ ਨੀਤੀਆਂ ਨੂੰ ਲੈ ਕੇ ਜਾਵੇਗੀ, ਇਨੈਲੋ ਵੱਲੋਂ ਇਸ ਵਾਰ ਆਪਣੀ ਰਣਨੀਤੀ ਕੀ ਹੋਵੇਗੀ। ਸੋ ਚਰਚਾ ਕਰਦੇ ਹਾਂ ਹਰਿਆਣਾ ਦੀਆਂ ਚੋਣਾਂ ਤੇ। ਸਭ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹਰਿਆਣਾ ਦੇ ਵਿੱਚ ਜਦੋਂ ਹਰਿਆਣਾ ਬਣਿਆ ਸੀ, ਪੰਜਾਬ ਤੇ ਹਰਿਆਣਾ ਦੀ ਵੰਡ ਹੋਈ ਸੀ, ਤਾਂ ਉਸ ਤੋਂ ਪਹਿਲਾਂ 81 ਸੀਟਾਂ ਸਨ। ਹੌਲੀ ਹੌਲੀ ਕਰਕੇ ਜਿਹੜੀਆਂ ਸੀਟਾਂ ਨੇ ਹਰਿਆਣਾ ਵਿਧਾਨ ਸਭਾ ਦੀਆਂ, 90 ਦੇ ਕਰੀਬ ਵਿਧਾਨ ਸਭਾ ਦੀਆਂ ਜਿਹੜੀਆਂ ਸੀਟਾਂ ਤੈਅ ਕੀਤੀਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚੋਂ 17 ਰਿਜ਼ਰਵ ਐਸਸੀ ਭਾਈਚਾਰੇ ਦੇ ਉਮੀਦਵਾਰਾਂ ਲਈ ਰੱਖੀਆਂ ਗਈਆਂ ਨੇ। ਸੋ ਹਰਿਆਣਾ ਦੀ ਰਾਜਨੀਤੀ ਦੇ ਵਿੱਚ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਰਹੇ ਨੇ। ਕਿਸੇ ਟਾਈਮ ਕਾਂਗਰਸ ਦਾ ਬੋਲਬਾਲਾ ਵੀ ਰਿਹਾ ਹੈ, ਇਨੈਲੋ ਦਾ ਵੀ ਰਿਹਾ ਹੈ ਤੇ ਪਿਛਲੀਆਂ ਦੋ ਟਰਮਾਂ ਦੇ ਵਿੱਚ ਬੀਜੇਪੀ ਨੇ ਵੀ ਆਪਣੀ ਜਿਹੜੀ ਸਰਕਾਰ ਹੈ ਉਹ ਆਪਣੇ ਬਲ ਬੂਤੇ ਤੇ ਚਲਾਈ ਹੈ। ਭਾਵੇਂ ਕਿ 2019 ਦੀਆਂ ਚੋਣਾਂ ਦੇ ਵਿੱਚ ਕਿਸੇ ਮੋਢੇ ਦਾ ਸਹਾਰਾ ਲੈ ਕੇ, ਮੇਰਾ ਕਹਿਣ ਦਾ ਮਤਲਬ ਵੀ ਜੇਜੇਪੀ ਦਾ ਸਹਾਰਾ ਲੈ ਕੇ ਉਹ ਜਿਹੜੇ 5 ਸਾਲ ਨੇ, ਜਿਹੜਾ ਪੈਂਡਾ ਹੈ, ਉਹ ਉਹਨਾਂ ਨੇ ਤੈਅ ਕੀਤਾ। ਜਿਹੜੇ ਖੱਟਰ ਨੇ ਉਹ ਲਗਾਤਾਰ ਜਿਹੜੇ ਨੇ ਹਰਿਆਣਾ ਦੇ ਮੁੱਖ ਮੰਤਰੀ ਰਹੇ ਨੇ। ਬੜੇ ਵੱਡੇ ਦਾਅਵੇ ਕੀਤੇ ਗਏ ਨੇ ਹਰਿਆਣਾ ਵਿਕਾਸ ਕਾਰਜਾਂ ਦੇ, ਨੌਕਰੀਆਂ ਦੇ ਮਾਮਲੇ ਦੇ ਵਿੱਚ, ਹੋਰ ਚੀਜ਼ਾਂ ਨੂੰ ਲੈ ਕੇ ਹਰਿਆਣਾ ਦੇ ਵਿਕਾਸ ਕਾਰਜਾਂ ਨੂੰ ਬੀਜੇਪੀ ਨੇ ਦਾਅਵੇ ਕੀਤੇ ਗਏ ਨੇ, ਕਿਉਂਕਿ 10 ਸਾਲ ਟਰਮ ਦੇ ਵਿੱਚ ਪਿਛਲੇ ਬੀਜੇਪੀ ਰਹੀ ਹੈ, ਤਾਂ ਇਸ ਵਾਰੀ ਫੇਰ ਮੋਦੀ ਸਰਕਾਰ ਬਣੀ ਹੈ। ਸੋ ਬੀਜੇਪੀ ਦਾ ਰੱਥ ਰੋਕਣ ਦੇ ਲਈ ਜਿਹੜੇ ਗੱਠ ਜੋੜ ਹੋ ਰਹੇ ਨੇ, ਉਹ ਗੱਠ ਜੋੜ ਕੀ ਆਖਰ ਬੀਜੇਪੀ ਨੂੰ ਰੋਕ ਸਕਣਗੇ? ਭਾਵੇਂ ਕਿ ਬੀਜੇਪੀ ਤੀਜੀ ਟਰਮ ਦੇ ਵਿੱਚ ਮੋਦੀ ਦੀ ਸਰਕਾਰ, ਕੇਂਦਰ ਦੇ ਵਿੱਚ ਸਰਕਾਰ ਹੈ, ਲੇਕਿਨ ਉਹ ਸਰਕਾਰ ਵੀ ਇਸ ਵਾਰ ਉਸ ਗਟਸ ਦੇ ਨਾਲ ਕਹਾਂਗਾ, ਉਸ ਸ਼ਕਤੀ ਦੇ ਨਾਲ, ਉਸ ਬਲਬੂਤੇ ਦੇ ਨਾਲ ਨਹੀਂ ਆਈ, ਜਿਸ ਕਰਕੇ ਉਹਨੂੰ ਵੀ ਸਹਾਰਾ ਲੈਣਾ ਪੈ ਗਿਆ। ਇਸ ਕਰਕੇ ਮੈਨੂੰ ਐ ਲੱਗਦਾ ਵੀ ਬੀਜੇਪੀ ਦਾ ਜਿਹੜਾ ਪੈਂਡਾ ਹੈ, ਜਿਹੜਾ ਸਫ਼ਰ ਹੈ, ਇਸ ਵਾਰੀ ਉਹਨਾਂ ਲਈ ਵੀ ਕੰਡਿਆਂ ਦੀ ਸੇਜ ਹੈ। ਬਹੁਤ ਸਾਰੇ ਇਲਾਕੇ ਇਦਾਂ ਦੇ ਨੇ ਹਰਿਆਣਾ ਦੇ ਵਿੱਚ, ਜਿਹੜੀ ਜੀਓਗ੍ਰਾਫੀਕਲੀ ਸਥਿਤੀਆਂ ਜਿਹੜੀਆਂ ਨੇ ਵੱਖ-ਵੱਖ ਜਾਤੀ ਸਮੀਕਰਨ ਤੇ ਵੀ ਨਿਰਭਰ ਕਰਦੀਆਂ ਨੇ। ਬਹੁਤ ਸਾਰੇ ਹਲਕੇ ਇਦਾਂ ਦੇ ਨੇ ਜਿੱਥੇ ਕਿਤੇ ਨਾ ਕਿਤੇ ਜਾਟ ਕੇਡਰ ਵੱਧ ਹੈ, ਕਿਤੇ ਨਾ ਕਿਤੇ ਖੱਤਰੀ ਭਾਈਚਾਰੇ ਦੀ ਵੋਟ ਹੈ, ਕਿਤੇ ਸਿੱਖ ਭਾਈਚਾਰੇ ਦੇ ਵੋਟ ਜਿਤਾਉਣ ਦੇ ਵਿੱਚ ਵੱਡਾ ਅਸਰ ਕਰਦੇ ਨੇ। ਕਿਸੇ ਜਿਵੇਂ ਐਸਸੀ ਜਿਹੜੀਆਂ ਸੀਟਾਂ ਨੇ, 17 ਐਸਸੀ ਰਿਜ਼ਰਵ ਸੀਟਾਂ ਨੇ, ਉੱਥੇ ਐਸਸੀ ਭਾਈਚਾਰੇ ਦਾ ਵੀ ਵੱਡਾ ਰੋਲ ਹੁੰਦਾ ਹੈ, ਕਿਉਂਕਿ ਸਾਰੀਆਂ ਹੀ ਪਾਰਟੀਆਂ, ਚਾਹੇ ਉਹ ਕਾਂਗਰਸ ਪਾਰਟੀ ਹੈ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਜੇਜੇਪੀ ਹੈ, ਚਾਹੇ ਉਹ ਏਐਸਪੀ ਹੈ, ਚਾਹੇ ਇਨੈਲੋ ਹੈ, ਵੀ ਰਿਜ਼ਰਵ ਜਿਹੜੇ ਕੈਂਡੀਡੇਟ ਨੇ, ਰਿਜ਼ਰਵ ਹਲਕਿਆਂ ਦੇ ਵਿੱਚ ਕੈਂਡੀਡੇਟ ਹਮੇਸ਼ਾ ਹੀ ਪਾਰਟੀਆਂ ਨੂੰ ਉਹ ਲੱਭਣੇ ਪੈਂਦੇ ਨੇ ਜਿਨ੍ਹਾਂ ਦਾ ਉਸ ਇਲਾਕੇ ਦੇ ਵਿੱਚ ਲੋਕ ਆਧਾਰ ਹੁੰਦਾ ਹੈ, ਕਿਉਂਕਿ ਸਰਕਾਰਾਂ ਬਣਨ ਦੇ ਵਿੱਚ ਜਦੋਂ ਮੈਜੋਰਟੀ ਆਉਂਦੀ ਹੈ ਤਾਂ ਇਹਨਾਂ ਐਸਸੀ ਸੀਟਾਂ ਤੇ ਵੱਡੀ ਇੱਕ ਨਿਗਾਹ ਰੱਖੀ ਜਾਂਦੀ ਹੈ। ਬੜਾ ਵੱਡੇ ਸਰਵੇਖਣ ਕਰਵਾਏ ਜਾਂਦੇ ਨੇ, ਚਾਹੇ ਕਾਂਗਰਸ ਹੈ, ਬੀਜੇਪੀ ਹੈ, ਵੀ ਆਖਰ ਕਿੰਨੇ ਸਾਡੇ ਕੈਂਡੀਡੇਟ ਜਿੱਤ ਕੇ ਆਉਣਗੇ, ਕਿੱਥੇ ਤੱਕ ਸਾਡੀ ਸਰਕਾਰ ਬਣਦੀ ਹੈ, ਕਿਉਂਕਿ 45 ਸੀਟਾਂ ਤੇ ਹਰਿਆਣਾ ਦੇ ਵਿੱਚ ਮੈਜੋਰਟੀ ਆਉਂਦੀ ਹੈ, 45 ਤੇ 46, 47 ਦੇ ਵਿੱਚ ਸਰਕਾਰ ਬਣਦੀ ਹੈ। ਸੋ ਇੱਕ ਇੱਕ ਸੀਟ ਨੂੰ ਇਸ ਵਾਰ ਵੀ ਟਿਪਸ ਤੇ ਲਿਆ ਜਾ ਰਿਹਾ ਹੈ, ਕਿਉਂਕਿ ਕਾਂਗਰਸ ਦੀ ਭਾਰਤ ਜੋੜੋ ਯਾਤਰਾ ਦਾ ਵੱਡਾ ਪ੍ਰਭਾਵ ਇਸ ਵਾਰ ਦੇਸ਼ ਦੇ ਵਿੱਚ ਪਿਆ ਤੇ ਉਸ ਦਾ ਪ੍ਰਭਾਵ ਹਰਿਆਣੇ ਦੀ ਰਾਜਨੀਤੀ ਦੇ ਉੱਪਰ ਵੀ ਪਿਆ। ਹਰਿਆਣਾ ਦੇ ਵਿੱਚ ਇਸ ਵਾਰੀ ਜਿਹੜੀ ਕਾਂਗਰਸ ਹੈ, ਕਿਤੇ ਨਾ ਕਿਤੇ ਮਜ਼ਬੂਤ ਸਥਿਤੀਆਂ ਦੇ ਵਿੱਚ ਨਜ਼ਰ ਆ ਰਹੀ ਹੈ। ਭਾਵੇਂ ਕਿ 2019 ਦੀਆਂ ਚੋਣਾਂ ਦੇ ਵਿੱਚ 30 ਤੋਂ ਵੱਧ ਜਿਹੜੀਆਂ ਸੀਟਾਂ ਨੇ ਉਹ ਕਾਂਗਰਸ ਨੇ ਲਈਆਂ ਸਨ, ਜਿਹੜੇ ਉਮੀਦਵਾਰ ਹਾਰੇ ਵੀ ਸਨ ਉਹ ਵੀ ਕੋਈ ਵੱਡੇ ਮਾਰਜਨ ਤੇ ਨਹੀਂ, ਮੈਂ ਕਿਤੇ ਨਾ ਕਿਤੇ 2, 4, 5-5 ਹਜ਼ਾਰ ਵੋਟਾਂ ਤੇ ਹਾਰੇ ਸਨ। ਕਿਤੇ ਨਾ ਕਿਤੇ ਉਹਨਾਂ ਉਮੀਦਵਾਰਾਂ ਦੀ ਛਵੀ, ਕਾਂਗਰਸ ਦੇ ਉਮੀਦਵਾਰਾਂ ਦੀ ਛਵੀ ਚੰਗੀ ਸੀ ਤੇ ਵਧੀਆ ਉਹਨਾਂ ਦਾ ਪ੍ਰਦਰਸ਼ਨ ਰਿਹਾ, ਭਾਵੇਂ ਕਿ ਹਾਰ ਗਏ ਸਨ। ਪਰ ਭੁਪਿੰਦਰ ਹੁੱਡਾ ਹਮੇਸ਼ਾ ਹੀ ਜਿਹੜੇ ਨੇ ਉਹ ਨੁਮਾਇੰਦਗੀ ਕਰਦੇ ਰਹੇ ਨੇ ਕਾਂਗਰਸ ਦੀ, ਦੋ ਟਰਮਾਂ ਦੇ ਵਿੱਚ ਉਹ ਮੁੱਖ ਮੰਤਰੀ ਰਹੇ ਨੇ। ਕਿਤੇ ਨਾ ਕਿਤੇ ਭੁਪਿੰਦਰ ਹੁੱਡਾ ਦੇ ਆਪਣਾ ਜਿਹੜਾ ਲੋਕ ਆਧਾਰ ਬਹੁਤ ਹੈ, ਜਾਟ ਭਾਈਚਾਰੇ ਦੇ ਵਿੱਚ ਉਹਨਾਂ ਦੀ ਵੱਡੀ ਪ੍ਰਭਾਵਸ਼ਾਲੀ ਜਿਹੜੀ ਸ਼ਖਸੀਅਤ ਹੈ ਉਹ ਕੰਮ ਕਰਦੀ ਹੈ। ਸੋ ਇਸ ਵਾਰ ਭੁਪਿੰਦਰ ਹੁੱਡਾ ਸਕਰੀਨਿੰਗ ਕਮੇਟੀ ਦੇ ਮੈਂਬਰ ਨੇ, ਅਜੇ ਮਾਕਨ ਨੇ, ਉਹਨਾਂ ਦੇ ਨਾਲ ਜਿਹੜੇ ਨੇ ਬਾਬਰੀਆ ਨੇ। ਸੋ ਬਹੁਤ ਸਾਰੇ ਜਿਹੜੇ ਉਮੀਦਵਾਰ ਨੇ ਦਿੱਲੀ ਦੇ ਵਿੱਚ ਪਹੁੰਚੇ ਨੇ, ਆਪਣੇ ਆਪਣੇ ਆਕਾ ਦੇ ਕੋਲ ਬੈਠੇ ਹੋਏ ਨੇ, ਆਪਣੀ ਆਪਣੀਆਂ ਟਿਕਟਾਂ ਦੇ ਲਈ ਜ਼ੋਰ ਅਜਮਾਇਸ਼ ਦਿੱਲੀ ਦੇ ਵਿੱਚ ਜਾਰੀ ਹੈ, ਚੱਲ ਰਹੀ ਹੈ। ਸੋ 2019 ਦੀਆਂ ਚੋਣਾਂ ਦਾ ਅਸੀਂ ਥੋੜ੍ਹਾ ਜਿਹਾ ਜ਼ਿਕਰ ਕਰਾਂਗੇ ਵੀ 2019 ਦੀਆਂ ਚੋਣਾਂ ਦੇ ਵਿੱਚ ਬੀਜੇਪੀ ਨੂੰ 33% ਜਿਹੜੇ ਨੇ ਵੋਟ ਮਿਲੇ ਸੀ। ਇਸ ਦੇ ਨਾਲ ਹੀ ਕਾਂਗਰਸ ਨੂੰ 31%, 31 ਸੀਟਾਂ ਦੇ ਉੱਪਰ ਜਿਹੜਾ ਕਿ 20.98% ਵੋਟ ਮਿਲੇ ਸੀ। ਤੇ ਇਸ ਦੇ ਨਾਲ ਹੀ ਇਸ ਵਾਰੀ ਜਿਹੜੇ ਭਾਜਪਾ ਦੇ ਨਾਇਬ ਸਿੰਘ ਸੈਣੀ ਨੇ, ਉਹਨਾਂ ਨੂੰ ਉਮੀਦਵਾਰ ਜਿਹੜਾ ਹੈਗਾ ਲਾਡਵੇ ਤੋਂ ਬਣਾਇਆ ਗਿਆ, ਭਾਵੇਂ ਕਿ ਪਤਾ ਲੱਗਿਆ ਸੀ ਵੀ ਉਹ ਕਰਨਾਲ ਤੋਂ ਟਿਕਟ ਮੰਗਦੇ ਨੇ। ਉਧਰੋਂ ਜਿਹੜੇ ਅਨਿਲ ਵਿਜ ਨੇ, ਉਹਨਾਂ ਦੀ ਆਪਣੀ ਸੈਂਟਰ ਦੇ ਵਿੱਚ ਸ਼ਹਿ, ਉਹ ਆਪਣੇ ਦਮ ਦੇ ਉੱਪਰ ਟਿਕਟ ਲੈ ਕੇ ਆਏ ਨੇ, ਕਿਉਂਕਿ ਹਰਿਆਣਾ ਦੇ ਵਿੱਚ ਬਹੁਤ ਸਾਰੇ ਕਈ ਪੁਰਾਣੇ ਬੀਜੇਪੀ ਦੇ ਐਸੇ ਵੀ ਲੀਡਰ ਨੇ ਜਿਨ੍ਹਾਂ ਦੀ ਛਵੀ ਦਿੱਲੀ ਦੇ ਵਿੱਚ ਸੈਂਟਰ ਸਰਕਾਰ ਦੇ ਵਿੱਚ ਕਿਤੇ ਨਾ ਕਿਤੇ ਬੀਜੇਪੀ ਦੇ ਵਿੱਚ ਚੰਗੀ ਹੈ, ਕਿਤੇ ਨਾ ਕਿਤੇ ਆਪਣੀ ਟਿਕਟ ਆਪਣੇ ਦਮ ਤੇ ਆਪਣੇ ਬਲਬੂਤੇ ਦੇ ਉੱਪਰ ਵੀ ਲੈ ਕੇ ਆਉਂਦੇ ਨੇ। ਹਰਿਆਣਾ ਦਾ ਬਹੁਤ ਸਾਰਾ ਇਲਾਕਾ ਜਿਹੜਾ ਪੰਜਾਬ ਦੇ ਨਾਲ ਵੀ ਜੁੜਿਆ ਹੋਇਆ, ਕੁਝ ਬਾਰਡਰ ਇਲਾਕੇ ਲੱਗਦੇ ਨੇ। ਉਹਨਾਂ ਬਾਰਡਰ ਇਲਾਕਿਆਂ ਦੇ ਵਿੱਚ ਪੰਜਾਬੀਆਂ ਦਾ ਵੀ ਬਹੁਤ ਵੱਡਾ ਰੋਲ ਹੁੰਦਾ ਹੈ। ਉਹ ਇਲਾਕੇ ਦੇ ਵਿੱਚ, ਜਿਸ ਜਿਸ ਇਲਾਕੇ ਦੇ ਵਿੱਚ ਚੋਣ ਹੋਣੀ ਹੁੰਦੀ ਹੈ, ਉੱਥੇ ਪੰਜਾਬੀਆਂ ਦੀ ਵੋਟ ਅਹਿਮ ਹੁੰਦੀ ਹੈ। ਸੋ ਪੰਜਾਬੀਆਂ ਨੂੰ ਵੀ ਬਹੁਤ ਸਾਰੇ ਮੌਕੇ ਜਿਹੜੇ ਨੇ ਹਰਿਆਣਾ ਦੇ ਵਿੱਚ ਮਿਲੇ ਨੇ। ਜੇ ਮੈਂ ਗੱਲ ਕਰਾਂ, ਅੰਬਾਲਾ ਹੈ, ਸ਼ਾਹਬਾਦ ਹੈ, ਕੈਥਲ ਹੈ, ਕਰਨਾਲ ਹੈ, ਲਾਡਵਾ ਹੈ, ਜੂੰਡਲਾ ਹੈ, ਐਲਨਾਬਾਦ ਹੈ, ਸਰਸਾ ਹੈ, ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਸਿੱਖ ਕੇਡਰ, ਜਿਹੜਾ ਵੋਟਰ ਹੈ, ਉਹਦਾ ਵੱਡਾ ਪ੍ਰਭਾਵ ਹੈ। ਕਿਤੇ ਨਾ ਕਿਤੇ ਉਮੀਦਵਾਰ ਉਹਨਾਂ ਦਾ ਲਾਹਾ ਵੀ ਲੈਂਦੇ ਨੇ, ਉਹਨਾਂ ਦੇ ਨਾਲ, ਆਪਣੇ ਪਰਿਵਾਰਾਂ ਦੇ ਨਾਲ ਆਪਣੀ ਚੰਗੀ ਸਹਿਜ ਜਿਹੜੀ ਪੈੜ ਆ ਉਹ ਬਣਾ ਕੇ ਰੱਖਦੇ ਨੇ। ਸੋ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਹਰ ਪਾਰਟੀ ਦੀ ਕੋਸ਼ਿਸ਼ ਹੁੰਦੀ ਹੈ ਵੀ ਸਿੱਖ ਨੁਮਾਇੰਦਾ ਜਿਹੜਾ ਆਪਣੇ ਇਲਾਕੇ ਦੇ ਵਿੱਚ ਲੋਕ ਆਧਾਰ ਰੱਖਦਾ ਹੈ, ਜਿਹਦੀ ਆਪਣੀ ਛਵੀ ਹੈ, ਕਿਤੇ ਨਾ ਕਿਤੇ ਹਰੇਕ ਪਾਰਟੀ ਦੀ ਕੋਸ਼ਿਸ਼ ਹੁੰਦੀ ਹੈ ਵੀ ਉਸ ਸਿੱਖ ਨੂੰ ਜਿਹੜੀ ਹੈਗੀ ਟਿਕਟ ਦਿੱਤੀ ਜਾਂਦੀ ਹੈ। ਸੋ ਇਸ ਵਾਰ ਜਿਹੜੇ ਮੁਕਾਬਲੇ ਨੇ ਬੜੇ ਸਖਤ ਨੇ। ਰਾਜਨੀਤੀ ਦਾ ਸਾਰਾ ਜਿਹੜਾ ਧਰਾਤਲ ਹੈ, ਹਰਿਆਣੇ ਦਾ ਜਿਹੜਾ ਸਿਨੈਰੀਓ ਹੈ, ਇਸ ਵਾਰ ਬਦਲਿਆ ਹੋਇਆ ਹੈ। ਸੋ ਜਿਹੜੇ ਵਿਸ਼ੇਸ਼ਕ ਨੇ ਇਹਨਾਂ ਚੋਣਾਂ ਦੇ ਉੱਪਰ, ਉਹਨਾਂ ਦੀ ਤਿੱਖੀ ਨਜ਼ਰ ਹੈ। ਹਰੇਕ ਹਲਕੇ ਦੀ ਆਪਣੀ ਜੀਓਗ੍ਰਾਫੀਕਲੀ ਸਥਿਤੀ ਹੈ। ਕਿਤੇ ਨਾ ਕਿਤੇ ਜਾਟ ਕੇਡਰ ਹੈਵੀ ਹੈ। ਜੇ ਮੈਂ ਗੱਲ ਕਰਾਂ, ਇਧਰੋਂ ਤੁਸੀਂ ਨਿਕਲ ਜਾਓ ਜੀਂਦ, ਹਿਸਾਰ, ਰੋਹਤਕ, ਚਰਖੀ ਦਾਦਰੀ, ਇਹਨਾਂ ਇਲਾਕਿਆਂ ਦੇ ਵਿੱਚ ਜਾਟ ਕੇਡਰ ਜਿਹੜਾ ਵੋਟਰ ਵੱਡੀ ਪੱਧਰ ਦਾ। ਜੇ ਮੈਂ ਇੱਧਰ ਗੱਲ ਕਰਾਂ ਕਰਨਾਲ ਤੋਂ ਇੱਧਰ ਗੱਲ ਕਰੀਏ, ਸ਼ਾਹਬਾਦ, ਅੰਬਾਲਾ, ਕੈਥਲ, ਗੂਹਲਾ, ਚੀਕਾ, ਲਾਡਵਾ, ਇੰਦਰੀ, ਯਮੁਨਾਨਗਰ, ਐਲਨਾਬਾਦ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜੇ ਮਿਕਸ, ਜੇ ਮੈਂ ਗੱਲ ਕਰਾਂ, ਖੱਤਰੀ ਭਾਈਚਾਰੇ ਦਾ ਕੇਡਰ ਹੈ, ਵੱਡਾ ਵੋਟ ਕੇਡਰ ਹੈ, ਸਿੱਖਾਂ ਦਾ ਕੇਡਰ ਹੈ, ਕਿਤੇ ਨਾ ਕਿਤੇ ਉਹਨਾਂ ਉਮੀਦਵਾਰਾਂ ਨੂੰ ਉਹਨਾਂ ਤੇ ਨਿਰਭਰ ਰਹਿਣਾ ਪੈਂਦਾ ਹੈ। ਸੋ ਨੋਮੀਨੇਸ਼ਨ ਪ੍ਰਕਿਰਿਆ ਅੱਜ ਤੋਂ ਸ਼ੁਰੂ ਹੋ ਗਈ ਹੈ। ਸੋ 13 ਨੂੰ ਪੜਤਾਲ ਤੇ 16 ਨੂੰ ਵਾਪਸੀ ਹੋਵੇਗੀ। ਸੋ ਹਰਿਆਣਾ ਦਾ ਹੌਲੀ ਹੌਲੀ ਜਿਹੜਾ ਚੋਣ ਮੈਦਾਨ ਮਘ ਜਾਵੇਗਾ। ਸਾਰੇ ਹੀ ਉਮੀਦਵਾਰਾਂ ਦੀਆਂ ਜਦੋਂ ਸੂਚੀਆਂ ਸਾਹਮਣੇ, 90 ਦੇ 90 ਉਮੀਦਵਾਰ ਸਾਹਮਣੇ ਆਉਣਗੇ, ਸੋ ਫਿਰ ਪਤਾ ਲੱਗੇਗਾ। ਪਿਛਲੀ ਵਾਰ ਵੀ 2019 ਦੇ ਵਿੱਚ ਕਾਂਗਰਸ ਨੇ ਵੀ 90 ਸੀਟਾਂ ਤੇ ਫਾਈਟ ਕੀਤੀ ਸੀ, ਬੀਜੇਪੀ ਵੱਲੋਂ ਵੀ 90 ਸੀਟਾਂ ਤੇ ਫਾਈਟ ਕੀਤੀ ਗਈ ਸੀ। ਸੋ ਇਸ ਵਾਰੀ ਜਿਹੜੀ ਗੱਠਜੋੜ ਦੀ ਗੱਲ ਕੀਤੀ ਜਾ ਰਹੀ ਹੈ, ਮੈਨੂੰ ਲੱਗਦਾ ਵੀ 10 ਸੀਟਾਂ ਦੇ ਲਈ ਆਮ ਆਦਮੀ ਪਾਰਟੀ ਤਰਲੋ ਮੱਛੀ ਹੋ ਰਹੀ ਹੈ। 10 ਸੀਟਾਂ ਮੰਗੀਆਂ ਜਾ ਰਹੀਆਂ ਨੇ। ਜੋ 10 ਸੀਟਾਂ ਮੰਗਦੀ ਹੈ, ਕਿਤੇ ਨਾ ਕਿਤੇ ਕਾਂਗਰਸ ਦੇ ਉਹ ਉਮੀਦਵਾਰ ਜਿਹੜੇ ਉਹ ਇਲਾਕਿਆਂ 'ਚੋਂ ਨੁਮਾਇੰਦਗੀ ਕਰਦੇ ਆ ਰਹੇ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਢਾਹ ਲੱਗੇਗੀ, ਉਹਨਾਂ ਦੇ ਦਿਲ ਤੇ ਵੀ ਸੱਟ ਲੱਗੇਗੀ ਕਿ ਜੇਕਰ ਸਮਝੌਤਾ ਹੁੰਦਾ ਹੈ, ਕਾਂਗਰਸ ਹਾਈ ਕਮਾਂਡ ਉਹਨਾਂ ਨੂੰ ਕਿੱਦਾਂ ਟਿਕਾਉਂਦੀ ਹੈ ਜਾਂ ਉਹ ਸਰਕਾਰ ਬਣਨ ਤੋਂ ਬਾਅਦ ਉਹਨਾਂ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਨੂੰ ਅਹੁਦੇ ਦੇਣ ਦੀ ਕਿੱਦਾਂ ਦੀ ਪੇਸ਼ਕਸ਼ ਰੱਖਦੀ ਹੈ, ਇਹ ਅਜੇ ਭਵਿੱਖ ਦੀ ਬੁੱਕਲ ਦੇ ਵਿੱਚ ਨੇ। ਲੇਕਿਨ ਹਰਿਆਣਾ ਦੀਆਂ ਚੋਣਾਂ ਦੇ ਵਿੱਚ ਇਹ ਗੱਲ ਕਲੀਅਰ ਹੁਣ ਸਾਹਮਣੇ ਆ ਰਹੀ ਹੈ ਵੀ ਕਿਤੇ ਨਾ ਕਿਤੇ ਜਿਹੜੀ ਕਾਂਗਰਸ ਹੈ, ਉਹ ਮਜ਼ਬੂਤ ਰਾਹਾਂ ਤੇ ਦਿਖਾਈ ਦੇ ਰਹੀ ਹੈ, ਮਜ਼ਬੂਤ ਸਥਿਤੀ ਦੇ ਵਿੱਚ ਦਿਖਾਈ ਦੇ ਰਹੀ ਹੈ। ਅਜੇ ਉਮੀਦਵਾਰਾਂ ਦਾ ਐਲਾਨ ਹੋਣਾ ਹੈ। ਵੱਖ-ਵੱਖ ਪਾਰਟੀਆਂ ਦੇ ਐਲਾਨ ਹੋਣ ਤੋਂ ਬਾਅਦ ਜਦੋਂ ਹੀ ਚੋਣ ਪ੍ਰਚਾਰ ਸ਼ੁਰੂ ਹੋਵੇਗਾ, ਚੋਣ ਪ੍ਰਚਾਰ ਦੇ ਵਿੱਚ ਜਦੋਂ ਉਮੀਦਵਾਰ ਬਰੂਹਾਂ ਤੇ ਜਾਣਗੇ, ਤਾਂ ਫਿਰ ਹੌਲੀ-ਹੌਲੀ ਪਤਾ ਲੱਗੇਗਾ ਵੀ ਹਰਿਆਣਾ ਦੇ ਲੋਕ ਬੀਜੇਪੀ ਦੀਆਂ ਨੀਤੀਆਂ ਨੂੰ ਉਹਨਾਂ ਨੇ ਕਿੱਦਾਂ ਲਿਆ, ਕਾਂਗਰਸ ਦੀ ਜਿਹੜੀ ਪੁਰਾਣੀ ਕਾਰਜਕਾਰੀ ਕਿੱਦਾਂ ਦੀ ਰਹੀ ਹੈ ਤੇ ਲੋਕ ਹੁਣ 2024 ਦੇ ਵਿੱਚ ਕਿੱਦਾਂ ਦਾ ਤਖਤ, ਕਿਸ ਵਿਅਕਤੀ ਨੂੰ ਸੀਐਮ ਵਜੋਂ ਵੇਖਣਾ ਚਾਹੁੰਦੇ ਨੇ। ਹੌਲੀ ਹੌਲੀ ਜਿਹੜੀ ਇਹ ਸਾਰੀ ਰੂਪਰੇਖਾ ਹੈ, ਸਾਨੂੰ ਇਹਨਾਂ ਚੋਣਾਂ ਦੇ ਚੋਣ ਪ੍ਰਚਾਰ ਦੇ ਵਿੱਚ ਨਜ਼ਰ ਆਵੇਗੀ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।